ਕਹਿੰਦੇ ਵੀ ਇਹ ਨਗਰ ਕਿਸੇ ਜਾਣ ਪਹਿਚਾਣ ਦਾ ਮਹਿਤਾਜ ਨਹੀਂ, ਕਿਉਂਕਿ ਇਸੇ ਨਗਰ ਦੇ ਵਿੱਚ ਭੱਜ ਕੇ ਦੀ ਕੁਸ਼ਤੀ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਪੁੱਤਰ ਕੁਲਬੀਰ ਸਿੰਘ ਨੇ ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਅੱਜ ਖੜ੍ਹ ਖੜ੍ਹ ਕੇ। ਰਾਜਾ ਖੇਲਾ ਲਿਖਦਾ ਇਹ ਗੱਲ ਲੱਖ ਲੱਖ ਦੀ, ਧਾਕ ਪੈ ਗਈ ਕਹਿੰਦੇ ਅੱਜ ਕਬੱਡੀ ਕੱਪ ਦੀ। ਮਨਪ੍ਰੀਤ ਦੀ ਪਈ ਸਾਹਮਣੇ ਕਬੱਡੀ, ਐਨ ਕਹਿੰਦੇ ਬੱਲੇ ਬੱਲੇ, ਐਨ ਚੋਬਰ ਕਰਾਉਣ ਨੂੰ ਫਿਰਦਾ ਤੇਰੇ ਯਾਰ ਨੂੰ। ਆ ਲਹਿੰਬਰ ਸਾਡਾ ਭਰਾ ਇੱਧਰ, ਵਾਹ ਜੀ ਵਾਹ, ਢੰਡੋਵਾਲ। ਬਾਈ ਤਾੜੀ ਤੂੜੀ ਲਾ ਦਿਓ ਜ਼ੋਰਦਾਰ। ਆ ਰਕੇਸ਼ ਆ ਜੰਮੂ ਵਾਲਾ, ਆ ਰਕੇਸ਼ ਆ ਜੰਮੂ ਵਾਲਾ ਇਸ ਟਾਈਮ ਉੱਪਰ ਆ।
ਵਾਹ ਵੀ ਵਾਹ, ਰਕੇਸ਼ ਹੋਰਾਂ ਵੀ ਕਹਿ ਲਓ ਵੀ ਪੂਰਾ ਮਨੋਰੰਜਨ ਕਰ ਜਾਂਦੇ ਆ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਰਕੇਸ਼ ਦੇ ਲਾਡੀ ਬਾਬਾ, ਛੋਟਾ ਲਾਡੀ ਬਾਬਾ ਯੂਪੀ। ਇੱਕ ਬੜਾ ਲਾਡੀ ਬਾਬਾ ਹੈ, ਛੋਟਾ ਲਾਡੀ ਬਾਬਾ ਹੈ।
ਵਾਹ ਵਾਹ ਮੰਨਾ, ਬੱਲੇ ਬੱਲੇ ਕਰਾ ਗਿਆ। ਵਾਹ ਵਾਹ ਕੁਸ਼ਤੀ ਆ ਸਿਰੇਦਾਰ ਆ, ਆ ਕੁਸ਼ਤੀ ਸਿਰੇਦਾਰ ਆ, ਆ ਸ਼ਰੀਫ ਆ, ਨਵਾਂ ਪਿੰਡ ਕਾਲੀਆਂ। ਕਹਿੰਦੇ ਵੀ ਲਹਿੰਬਰ ਸਿੰਘ ਭਲਵਾਨ ਦਾ ਸ਼ਾਗਿਰਦ ਆ ਤੇ ਨਾਲ ਸਰਬਨ ਪਹਿਲਵਾਨ ਆ ਸ਼ੇਰੋਂ ਵਾਲਾ। ਬਹੁਤ ਤਕੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਦਰਸ਼ਕ ਵੀ ਪੱਬਾਂ ਭਾਰ ਹੋਏ ਪਏ, ਪੱਬਾਂ ਭਾਰ ਹੋਏ ਪਏ।
ਵਾਹ ਬਈ ਵਾਹ, ਇਧਰ ਉੱਪਰਲੇ ਪਾਸੇ ਆ ਕਹਿੰਦੇ ਨੌਜਵਾਨ।
जो आज के टूर्नामेंट कराए जा रहे हैं, इनके बारे में आप क्या कहना चाहते हैं?
ਮੇਰਾ ਪਿੰਡ ਢੰਡੋਵਾਲ ਹੈ ਜੀ, ਮੈਂ ਇੰਸਪੈਕਟਰ ਹਾਂ ਰਿਟਾਇਰਡ ਪੁਲਿਸ ਵਿੱਚੋਂ। ਮੈਂ ਆਪ ਵੀ ਇੰਟਰਵਰਸਿਟੀ ਯੂਨੀਵਰਸਿਟੀ ਕਬੱਡੀ ਖੇਡੀ ਹੈ, ਕਪਤਾਨੀ ਕੀਤੀ ਕਾਲਜਾਂ ਦੀ। ਇਹ ਮੇਰੇ ਸਰ ਨਿਰਮਲ ਸਿੰਘ ਚੱਠਾ ਮੇਰੇ ਬ੍ਰਦਰ ਆ, ਜਸਵੰਤ ਸਿੰਘ ਪ੍ਰਧਾਨ ਸਿੰਘ ਸਭਾ ਗੁਰਦੁਆਰਾ, ਉਹਦੇ ਨਾਲ ਹੀ ਕੰਗ ਸਾਹਿਬ ਖੜੇ ਆ। ਸਾਨੂੰ ਸਾਰਿਆਂ ਨੂੰ ਸ਼ੌਕ ਆ। ਪਹਿਲਾਂ ਛੋਟੀ ਛਿੰਝ ਕਰਾਉਂਦੇ ਹੁੰਦੇ ਸੀਗੇ ਨਿਰਮਲ ਸਿੰਘ ਹੋਣਾਂ ਨੇ, ਕੰਗ ਹੋਣਾਂ ਨੇ, ਜੱਸੇ ਹੋਣਾਂ ਨੇ, ਕੁਲਵੀਰ ਨੇ, ਜਸਵੰਤ ਨੇ, ਬਲਦੇਵ ਸਿੰਘ ਦੇ ਬੱਚੇ ਆ, ਉਹਨਾਂ ਨੇ ਕਿਹਾ ਵੀ ਆਪਾਂ ਇਹ ਵੱਡਾ ਛਿੰਝ ਮੇਲਾ ਕਰਾਈਏ। ਤੇ ਅਸੀਂ ਉਸੇ ਇਹਨਾਂ ਦੇ ਸਹਿਯੋਗ ਨਾਲ ਸਰਪੰਚ ਬਲਹਾਰ ਸਿੰਘ, ਬਲਕਾਰ ਸਿੰਘ ਫਰਾਂਸ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਮੈਨੂੰ ਕਿਹਾ ਵੀ ਆਪਾਂ ਬਹੁਤ ਵੱਡਾ ਛਿੰਝ ਮੇਲਾ ਕਰਾਉਣਾ। ਇੱਥੇ ਰੁਸਤਮੇ ਹਿੰਦ ਪਹਿਲਵਾਨ ਆ ਰਹੇ ਆ, ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਖਾਲ।
इस टूर्नामेंट की तैयारी कितने टाइम पहले स्टार्ट की जाती है?
ਬਸ ਹਫ਼ਤਾ 2 ਹਫ਼ਤੇ ਪਹਿਲਾਂ ਕਰੀਦੀ ਹੈ। ਮੇਰੇ ਜਿਹੜੇ ਸਹਿਯੋਗੀ ਆ ਪਿੰਡ ਦੇ, ਜਿਨ੍ਹਾਂ ਦੇ ਮੈਂ ਪਹਿਲਾਂ ਨਾਂ ਚੁੱਕਾ, ਉਹਨਾਂ ਦਾ ਬਹੁਤ ਮੈਨੂੰ ਵੱਡਾ ਯੋਗਦਾਨ।
आज तक कितने टूर्नामेंट करवा चुके हो?
ਇਹ ਤਾਂ ਬਹੁਤ ਚਿਰਾਂ ਤੋਂ ਟੂਰਨਾਮੈਂਟ ਹੁੰਦਾ ਜੀ। ਇਹ ਭਲਵਾਨਾਂ ਦਾ ਪਿੰਡ ਵੱਜਦਾ, ਪਲੇਅਰਾਂ ਦਾ ਪਿੰਡ ਵੱਜਦਾ, ਸਾਰੇ ਪਿੰਡ ਨੂੰ ਬਹੁਤ ਸ਼ੌਕ।
इस मैदान में आज जो खिलाड़ी आए, कहाँ कहाँ से आए?
ਕਬੱਡੀ ਵਾਲੇ?
हाँ जी।
ਇੱਕ ਮਾਨਕਪੁਰ ਪਿੰਡ ਆ ਸਾਡੇ, ਉਹ ਵੀ ਬਹੁਤ ਤਕੜਾ ਕਬੱਡੀ ਦੇ ਟੂਰਨਾਮੈਂਟ ਕਰਾਉਂਦੇ ਆ, ਉੱਥੋਂ ਦੇ ਪਲੇਅਰ ਵੀ ਤਕੜੇ ਆ। ਤੇ ਦੂਜੇ ਨੰਬਰ ਤੇ ਸਾਡੇ ਢੰਡੋਵਾਲ ਦੇ ਪਲੇਅਰ ਖੇਡ ਰਹੇ ਆ।
आप नौजवान भाइयों को क्या मैसेज देना चाहते हैं?
ਮੈਸੇਜ ਇਹੀ ਦੇਣਾ ਵੀ ਮਿਹਨਤ ਕਰੋ, ਨਸ਼ਿਆਂ ਤੋਂ ਦੂਰ ਰਹੋ, ਕੋਈ ਤਰੱਕੀ ਕਰੋ, ਤੁਹਾਡੇ ਮਾਂ ਪਿਓ ਦਾ ਰੋਸ਼ਨ ਹੋਵੇ, ਤੁਹਾਡਾ ਨਾਂ ਰੋਸ਼ਨ ਹੋਵੇ ਤੇ ਤੁਹਾਡਾ ਨਾਂ ਬਣੇ।